ਸੰਗਤ ਜੀ, ਪਿਛਲੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਏ ਸੀਗੇ ਗੁਰਦੁਆਰਾ ਸਾਹਿਬ, ਤੁਸੀਂ ਦੇਖ ਰਹੇ ਹੋ ਮਨਮਾੜ, ਤੇ ਮਨਮਾੜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਸੀਗੇ ਤੇ ਅੱਜ ਅਸੀਂ ਇੱਥੋਂ ਚਾਲੇ ਮਾਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੀ ਵੀਡੀਓ 'ਚ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਮਨਮਾੜ ਗੁਪਤਸਰ ਸਾਹਿਬ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੋਨਾਂ ਰਾਜਿਆਂ ਨੂੰ ਛਡਵਾ ਕੇ ਤੇ ਇੱਥੇ ਲਿਆਂਦਾ ਸੀਗਾ ਤੇ ਫਿਰ ਇੱਥੋਂ ਬਾਅਦ ਜਨਵਾੜੇ ਉਹ ਰਾਜੇ ਗਏ ਸੀਗੇ। ਉਹ ਕੀ ਇਤਿਹਾਸ ਆ, ਜਿੰਨਾ ਵੀਡੀਓ ਪਿਛਲੀ ਨਹੀਂ ਦੇਖੀ ਉਹ ਵੀਡੀਓ ਨੂੰ ਜ਼ਰੂਰ ਦੇਖ ਲੈਣ, ਮਨਮਾੜ ਦੀ ਵੀਡੀਓ। ਹੁਣ ਇੱਥੋਂ ਅੱਜ ਚਾਲੇ ਮਾਰਨੇ ਆ ਅਸੀਂ ਔਰੰਗਾਬਾਦ ਲਈ, ਤੇ ਇੱਥੋਂ ਆ ਕੇ ਦਰਸ਼ਨ ਕਰਕੇ ਤੇ ਔਰੰਗਾਬਾਦ ਲਈ ਤੁਸੀਂ ਇੱਥੋਂ ਜਾ ਸਕਦੇ ਹੋ ਜਾਂ ਇੱਥੋਂ ਹਜ਼ੂਰ ਸਾਹਿਬ ਲਈ ਜਾ ਸਕਦੇ ਹੋ। ਔਰੰਗਾਬਾਦ ਵੀ ਬਹੁਤ ਕੁਝ ਦੇਖਣ ਵਾਲਾ ਵਾ, ਉਹ ਵੀ ਤੁਹਾਨੂੰ ਇਸ ਵੀਡੀਓ 'ਚ ਜਾਂ ਅਗਲੀਆਂ ਆਉਣ ਵਾਲੀਆਂ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ। ਜੁੜੇ ਰਹੋ ਇਸ ਸੀਰੀਜ਼ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ। ਲਓ ਜੀ, ਸੰਗਤਾਂ ਲੱਗੀਆਂ ਚਾਲੇ ਪਾਉਣ, ਦਰਸ਼ਨ ਕਰ ਲਏ ਆ ਤੇ ਖੁਸ਼ੀਆਂ ਦਾ ਜੈਕਾਰਾ ਲੱਗਾ ਜੇ ਲੱਗਣ ਹੁਣ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਤੇ ਲੱਗੀਆਂ ਜੀ ਫੌਜਾਂ ਚਾਲੇ ਪਾਉਣ ਹੁਣ, ਤੇ ਇੱਥੋਂ ਹੁਣ ਚੱਲੇ ਆ ਸਟੇਸ਼ਨ ਵੱਲ ਨੂੰ। ਦਰਸ਼ਨ ਕਰ ਲਓ ਤੁਸੀਂ। ਲਓ ਜੀ, ਨੌਜਵਾਨ ਵੜ ਗਏ ਮੈਡੀਕਲ ਸਟੋਰ ਦੇ ਵਿੱਚ। ਮੈਡੀਕਲ ਸਟੋਰ ਦੇ ਵਿੱਚ ਵੜ ਕੇ ਕੀ ਲੈਣ ਲੱਗੇ ਹੋ ਨੌਜਵਾਨੋ? ਕੀ ਲੈਣ ਲੱਗੇ ਆ? ਬੈਂਡੇਜ, ਬੈਂਡੇਜ ਲੈਣ ਲੱਗੇ ਆ। ਪੈਂਚਰ ਹੋ ਗਿਆ ਇੱਕ ਬੰਦਾ ਸਾਡਾ, ਬੈਂਡੇਡ ਕਹਿੰਦੇ ਲੈਣੀ ਆ। ਤੇ ਗੁਰਦੁਆਰਾ ਸਾਹਿਬ ਰਹਿ ਗਿਆ ਪਿੱਛੇ, ਸਾਹਮਣੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਉਹ ਜ਼ਿਆਦਾ ਦੂਰ ਨਹੀਂ ਹੈ ਸਟੇਸ਼ਨ ਤੋਂ। ਛਤਰਪਤੀ ਸ਼ਿਵਾਜੀ ਚੌਂਕ, ਇਹ ਚੌਂਕ ਆ ਤੇ ਪਿੱਛੋਂ ਆਏ ਆ, ਸਾਹਮਣੇ ਆਏ ਆ ਤੇ ਇਹ ਆ ਗਿਆ ਚੌਂਕ, ਤੇ ਇਸ ਚੌਂਕ ਚੋਂ ਸੱਜੇ ਮੁੜ ਜਾਣਾ ਨਾਲ ਹੀ। ਇਹ ਪਹਿਲੇ ਸੜਕ ਬੜੀ ਖਰਾਬ ਹੁੰਦੀ ਸੀ, ਹੁਣ ਸੜਕ ਵਧੀਆ। ਸੱਜੇ ਮੁੜ ਕੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਇੰਡੀਅਨ ਆਇਲ ਦਾ ਕੋਈ ਦਫ਼ਤਰ ਆ, ਉੱਥੋਂ ਫੇਰ ਤੁਸੀਂ ਖੱਬੇ ਮੁੜ ਜਾਣਾ ਵਾ ਤੇ ਸਾਹਮਣੇ ਸਟੇਸ਼ਨ ਆ। ਮਤਲਬ ਚਾਰ ਸੌ ਮੀਟਰ ਦੇ, ਚਾਰ ਸੌ ਮੀਟਰ ਵੀ ਮੈਂ ਜ਼ਿਆਦਾ ਕਹਿ ਰਿਹਾ ਵਾਂ, ਇੰਨਾ ਨਹੀਂਗਾ, ਥੋੜਾ ਹੀ ਆ। ਆਹ ਵੇਖੋ ਬਈ ਕਿੰਨੀਆਂ ਕਿੰਨਾ ਪੁਰਾਣਾ ਮਕਾਨ ਆ ਇਹ, ਤੇ ਤਕਰੀਬਨ ਜ਼ਿਆਦਾ ਲੱਕੜੀ ਦਾ ਹੀ ਆ ਇਹ, ਉੱਪਰ ਜ਼ਿਆਦਾਤਰ ਲੱਕੜੀ ਦਾ ਵਾ। ਲਿਖਿਆ ਵਾ ਲਲਵਾਣੀ ਬਿਲਡਿੰਗ ਮਟੀਰੀਅਲ।
ਤੇ ਜ਼ਿਆਦਾਤਰ ਜਿਹੜਾ ਲੱਕੜੀ ਦਾ ਬਣਿਆ ਮਕਾਨ ਹੈ। ਇਹ ਆ ਗਿਆ ਸਾਹਮਣੇ ਇੰਡੀਆ ਇੰਡੀਅਨ ਆਇਲ ਦਾ। ਇੱਥੋਂ ਤੁਸੀਂ ਖੱਬੇ ਮੁੜ ਕੇ ਆ ਸਾਹਮਣੇ ਦੇਖੋ, ਆ ਸਾਹਮਣੇ ਸਟੇਸ਼ਨ ਜੇ। ਤੇ ਤਕਰੀਬਨ ਤਿੰਨ ਸੌ ਤੋਂ ਸਾਢੇ ਤਿੰਨ ਸੌ ਕਿਲੋਮੀਟਰ, ਚਾਰ ਸੌ ਕਿਲੋਮੀਟਰ ਦੇ ਏਰੀਏ 'ਚ ਕਹਿ ਲਓ ਤੁਸੀਂ ਗੁਰਦੁਆਰਾ ਸਾਹਿਬ। ਲਓ ਜੀ, ਇੱਕ ਜਾਣਕਾਰੀ ਤੁਹਾਨੂੰ ਦੇ ਦਿੰਦਾ ਵਾਂ ਕਿ ਟਿਕਟ ਅਸੀਂ ਲੈ ਲਈ ਇੱਥੋਂ ਜਨਰਲ ਦੀ। ਇੱਥੋਂ ਹੀ ਟ੍ਰੇਨ ਚੱਲਣੀ ਆ ਤੇ ਲਗਭਗ ਤਕਰੀਬਨ ਇੱਥੋਂ ਹੀ ਚੱਲਣੀ ਆ, ਖਾਲੀ ਹੁੰਦੀ ਆ। ਤੇ ਛੇ ਟਿਕਟਾਂ ਲਈਆਂ ਅਸੀਂ ਤੇ ਤਿੰਨ ਸੌ ਤੀਹ ਰੁਪਏ ਦੀਆਂ ਜਨਰਲ ਤੇ। ਆਹ ਸਾਡੀ ਫੌਜ ਸਾਰੀ ਖਲੋਤੀ ਆ, ਨੌਜਵਾਨ ਸਾਰੇ ਖੜੇ ਨੇ, ਇਹ ਸਾਰੇ ਨੌਜਵਾਨ ਨੇ। ਉਹ ਪਿੱਛੇ ਇੱਕ ਮੁੰਡਾ ਜਿਹੜਾ ਵਾ, ਇਹ ਵੀ ਦੇਖ ਲਓ, ਇਹ ਵੀ ਨੌਜਵਾਨ ਆ ਸਾਡਾ, ਪੂਰਾ ਨੌਜਵਾਨ ਆ। ਤੇ ਦੋ ਟਿਕਟਾਂ ਸਾਡੀਆਂ ਜਿਹੜੀਆਂ ਨਹੀਂ ਲੱਗਦੀਆਂ, ਇੱਕ ਇਹ ਇਹ ਵਾਲੀ ਤੇ ਇੱਕ ਇਹ ਵਾਲੀ। ਤੇ ਖਾਤਾ ਸਾਰਿਆਂ ਦਾ ਸਾਂਝਾ ਹੈ, ਕਹਿੰਦੇ ਪਰਵਾਹ ਨਹੀਂ ਕੋਈ ਵੀ। ਲੈ ਵੀ ਮੁੰਡੇ ਖੁਸ਼ ਹੋ ਗਏ ਐਲੀਵੇਟਰ ਤੇ ਜਾ ਕੇ, ਕਹਿੰਦੇ ਪੌੜੀਆਂ ਚੜ੍ਹਨਾ ਔਖਾ ਸੀ ਭਾਰ ਲੈ ਕੇ। ਉਹ ਸਾਡੀ ਫੌਜ ਜਿਹੜੀ ਪਿੱਛੇ ਆ ਰਹੀ ਹੈ, ਉਹ ਥੱਲੇ ਆ ਰਹੀ ਹੈ ਫੌਜ। ਲਓ ਜੀ, ਅਸੀਂ ਜਾਣਾ ਵਾ ਮਰਾਠਵਾੜਾ ਐਕਸਪ੍ਰੈਸ, ਇੱਥੋਂ ਉਹਦੇ ਵਿੱਚ ਜਾਣਾ ਵਾ। ਤੇ ਟੋਟਲ ਪਲੇਟਫਾਰਮ ਜਿਹੜੇ ਆ ਛੇ ਆ, ਤੇ ਛੇ ਨੰਬਰ ਪਲੇਟਫਾਰਮ ਤੇ ਜਿਹੜੀ ਆ ਸਾਡੀ ਖੜੀ ਆ ਟ੍ਰੇਨ। ਛੇ ਪਲੇਟਫਾਰਮ ਯੂਜ਼ ਹੁੰਦੇ ਨੇ ਟ੍ਰੇਨਾਂ ਲਈ, ਤੇ ਬਾਕੀ ਹੋਰ ਪਲੇਟਫਾਰਮ ਕਾਫੀ ਨੇ ਜਿੱਥੇ ਟ੍ਰੇਨਾਂ ਖੜੀਆਂ ਰਹਿੰਦੀਆਂ, ਯਾਰਡ ਵਗੈਰਾ। ਤੇ ਹੁਣ ਇੱਥੋਂ ਛੇ ਨੰਬਰ ਪਲੇਟਫਾਰਮ ਤੇ ਚੱਲਦੇ ਆ। ਇਹ ਆ ਗਿਆ ਤਿੰਨ ਚਾਰ, ਉਹ ਅੱਗੇ ਆ ਗਿਆ ਪੰਜ ਛੇ, ਤੇ ਮਰਾਠਵਾੜਾ ਐਕਸਪ੍ਰੈਸ ਵਿੱਚ ਜਾਵਾਂਗੇ। ਇਹ ਆ ਗਿਆ ਜੀ ਆਪਣਾ ਛੇ ਨੰਬਰ ਪਲੇਟਫਾਰਮ, ਤੇ ਛੇ ਨੰਬਰ ਇੱਧਰ ਆ। ਇਹ ਆ ਗਿਆ ਜੀ ਥੱਲੇ ਪਲੇਟਫਾਰਮ ਛੇ ਨੰਬਰ, ਇੱਧਰ ਆ ਗਿਆ ਪੰਜ ਨੰਬਰ ਤੇ ਇੱਧਰ ਆ ਗਿਆ ਛੇ ਨੰਬਰ। ਇਹ ਖੜੀ ਆ ਮਰਾਠਵਾੜਾ ਐਕਸਪ੍ਰੈਸ, ਇਹ ਜਾਏਗੀ ਛੇ ਨੰਬਰ, ਛੇ ਨੰਬਰ ਤੇ ਖੜੀ ਆ ਤੇ ਤਿੰਨ ਵਜੇ ਜਾਏਗੀ ਇਹ। ਹਾਲੇ ਤਕਰੀਬਨ ਸਵਾ ਕੁ ਦੋ ਦਾ ਟਾਈਮ ਹੋਇਆ ਵਾ, ਹਾਲੇ ਪੌਣਾ ਘੰਟਾ ਪਿਆ ਸਾਡਾ। ਠੀਕ ਆ, ਇਹ ਆ ਗਿਆ ਪਲੇਟਫਾਰਮ ਤੇ, ਤੇ ਛੇ ਨੰਬਰ ਪਲੇਟਫਾਰਮ ਤੋਂ ਚੱਲਦੀ ਆ ਮਰਾਠਵਾੜਾ ਤਿੰਨ ਵਜੇ। ਉਸ ਤੋਂ ਪਹਿਲੇ ਵੀ ਚੱਲਦੀਆਂ ਨੇ ਟ੍ਰੇਨਾਂ, ਲੇਕਿਨ ਇਹ ਜਿਹੜੀ ਤਿੰਨ ਵਜੇ ਵਾਲੀ ਟ੍ਰੇਨ ਆ ਇਹ ਵਿਹਲੀ ਰਹਿੰਦੀ ਆ। ਤੇ ਇਹਦਾ ਨੰਬਰ ਹੈਗਾ ਵਾ ਸਤਾਰਾਂ ਛੇ ਸੌ ਕੁਛ ਕਰਕੇ। ਉਹ ਤੁਹਾਨੂੰ ਮੈਂ ਟ੍ਰੇਨ ਦੀ ਵੀ ਜਾਣਕਾਰੀ ਦਿੰਦਾ ਕਿ ਇਹ ਕਿੱਥੋਂ ਤੱਕ ਚੱਲਦੀ ਆ ਟ੍ਰੇਨ, ਇਹ ਜਾਣੀ ਆ। ਇਹ ਆ ਜੀ ਮਰਾਠਵਾੜਾ ਐਕਸਪ੍ਰੈਸ, ਮੁੰਬਈ ਤੋਂ ਧਰਮਾਬਾਦ ਤੇ ਹਜ਼ੂਰ ਸਾਹਿਬ ਨਾਂਦੇੜ ਹੁੰਦੀ ਹੋਈ ਜਾਂਦੀ ਹੈ ਵੀ ਸਤਾਰਾਂ ਛੇ ਅਠਾਰਾਂ। ਮੈਂ ਇਹਦੀ ਵੀ ਜਾਣਕਾਰੀ ਦਿੰਦਾ ਤੁਹਾਨੂੰ। ਬੜਾ ਸ਼ਾਂਤੀ ਵਾਲਾ ਸਟੇਸ਼ਨ ਹੈ। ਇਹ ਆ ਗਿਆ ਛੇ ਨੰਬਰ ਪਲੇਟਫਾਰਮ। ਅਸੀਂ ਇੱਥੋਂ ਜਨਰਲ ਦੀ ਟਿਕਟ ਲਈ ਆ, ਤੇ ਜਨਰਲ ਟਿਕਟ ਤੁਹਾਨੂੰ ਪਤਾ ਬਈ ਹੁੰਦੀ ਤਾਂ ਸਸਤੀ ਆ, ਤਿੰਨ ਸੌ ਤੀਹ ਰੁਪਏ ਦੀ ਛੇ ਜਣਿਆਂ ਦੀ। ਤੇ ਇਹ ਵਿਹਲੀ ਆ ਟ੍ਰੇਨ ਬੱਸ, ਇੱਥੋਂ ਬਿਲਕੁਲ ਖਾਲੀ ਆ।
ਮਰਾਠਵਾੜਾ ਐਕਸਪ੍ਰੈਸ ਆ ਦੇਖ ਲਓ ਭਾਈ, ਵਿੱਚ ਕੋਈ ਟਾਵੇਂ ਟਾਵੇਂ ਬੈਠੇ ਹੋਏ ਆ। ਇਹ ਆ ਗਈਆਂ ਜੀ ਵਿਹਲੀਆਂ ਸੀਟਾਂ ਤੇ ਇੱਥੇ ਬੈਠਦੇ ਹੁਣ ਛੇ ਦੇ ਛੇ ਜਣੇ ਇੱਥੇ ਬੈਠਾਂਗੇ, ਵਿਹਲੀਆਂ ਸੀਟਾਂ। ਲਓ ਜੀ, ਟ੍ਰੇਨ 'ਚ ਗਏ ਆ ਬੈਠ ਤੇ ਬੱਦਲਵਾਈ ਬਹੁਤ ਆ ਬਾਹਰ, ਤੇ ਜੂਨ ਮਹੀਨੇ ਦਾ ਜਿਹੜਾ ਮੌਸਮ ਆ ਨਾ ਉਹ ਬਹੁਤ ਵਧੀਆ ਇਸ ਏਰੀਆ ਦੇ ਵਿੱਚ, ਠੰਡਾ ਵਾ, ਪਸੀਨਾ ਨਹੀਂ ਆ ਰਿਹਾ ਇੱਥੇ ਬੈਠੇ ਪੱਖੇ ਥੱਲੇ, ਤੇ ਬੱਦਲਵਾਈ ਆ। ਤੇ ਹੁਣ ਇੱਥੋਂ ਟ੍ਰੇਨ ਦੇ ਵਿੱਚ ਬੈਠ ਗਏ ਆ ਤੇ ਔਰੰਗਾਬਾਦ ਲਈ ਇੱਕ ਸੌ ਚੌਦਾਂ ਕਿਲੋਮੀਟਰ ਦੀ ਰਾਈਡ ਆ, ਇੱਥੋਂ ਇੱਕ ਸੌ ਚੌਦਾਂ ਕਿਲੋਮੀਟਰ ਜਾਣਾ ਵਾ। ਤੇ ਸਾਡੀਆਂ ਜਿਹੜੀਆਂ ਸੰਗਤਾਂ ਸਾਡੇ ਨਾਲ ਆਏ ਨੇ, ਨੌਜਵਾਨ ਜਿਹੜੇ ਆਏ ਆ ਨਾ, ਇਹਨਾਂ ਨੌਜਵਾਨਾਂ ਨੂੰ ਰਿਵਿਊ ਲੈਨੇ ਆ ਕਿ ਪਿਛਲੀ ਵੀਡੀਓ 'ਚ ਮਨਮਾੜ ਦਰਸ਼ਨ ਕਰਕੇ ਆਏ ਨੇ ਤੇ ਪਿਛਲੀ ਵੀਡੀਓ ਦਾ ਕੀ ਤਜਰਬਾ ਰਿਹਾ। ਮਨਮਾੜ ਜਿਹੜੇ ਪਹਿਲੀ ਵਾਰੀ ਆਏ ਨੇ ਉਹਨਾਂ ਨਾਲ ਗੱਲਬਾਤ ਆਪਾਂ ਕਰਦੇ ਆ ਜਰਾ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਜੋਬਨ ਨਾਲ ਵੀ ਜੋਬਨ, ਪਹਿਲੀ ਵਾਰੀ ਆਇਆ ਤੂੰ ਇੱਥੇ?
ਹਾਂਜੀ।
ਤੇ ਜਿਹੜੀ ਮਨਮਾੜ ਪਿਛਲੀ ਵੀਡੀਓ 'ਚ ਆਪਾਂ ਦਰਸ਼ਨ ਕਰਾਏ ਆ, ਕੀ ਇੱਥੋਂ ਆਣ ਕੇ ਕਿੱਦਾਂ ਲੱਗਾ ਵਾ?
ਮਨਮਾੜ ਵਿਖੇ ਆਣ ਕਾਫੀ ਵਧੀਆ ਲੱਗਾ ਵਾ। ਮਨਮਾੜ ਵਿਖੇ ਆਣ ਕਾਫੀ ਵਧੀਆ ਲੱਗਾ। ਜੇ ਤੁਸੀਂ ਵੀ ਆਓ ਤੇ ਇੱਥੇ ਮਨਮਾੜ ਵਿਖੇ ਆਣ ਕੇ ਜ਼ਰੂਰ ਦਰਸ਼ਨ ਕਰਕੇ ਜਾਇਓ। ਗੁਰਦੁਆਰਾ ਸਾਹਿਬ ਦੇ ਵਿੱਚ ਕਾਫੀ ਵਧੀਆ ਰਿਹਾਇਸ਼ ਦਾ ਦਰਸ਼ਨ ਕਰਨ ਸਭ ਵਧੀਆ ਪ੍ਰਬੰਧ ਨੇ, ਚੱਲ ਵੀ ਰਹੇ ਨੇ ਸੇਵਾਵਾਂ ਅਤੇ ਲੰਗਰ ਦਾ ਵੀ ਕਾਫੀ ਵਧੀਆ ਪ੍ਰਬੰਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਹਰਮਨ ਨਾਲ। ਹਰਮਨ, ਕਿੱਦਾਂ ਪਹਿਲੀ ਵਾਰੀ ਆਇਆ ਵਾ?
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਰਿਹਾ ਆਣ ਕੇ ਮਨਮਾੜ?
ਬਹੁਤ ਵਧੀਆ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਾਰੀ ਮਨਮਾੜ ਦੂਸਰੀ ਵਾਰ ਦਰਸ਼ਨ ਕੀਤੇ ਨੇ। ਇੱਥੇ ਗੁਰੂ ਘਰ ਦਾ ਪ੍ਰਬੰਧ ਬਹੁਤ ਹੀ ਸੁਚੱਜੇ ਢੰਗ ਨਾਲ ਚੱਲ ਰਿਹਾ। ਲੰਗਰ ਸਾਹਿਬ ਵਾਲੇ ਇੱਥੇ ਬਹੁਤ ਹੀ ਸੁਚੱਜੇ ਢੰਗ ਨਾਲ ਸੇਵਾ ਕਰ ਰਹੇ ਨੇ। ਗੁਰੂ ਘਰ ਦੀਆਂ ਇਮਾਰਤਾਂ ਵੀ ਬਣ ਰਹੀਆਂ ਨੇ। ਸੰਗਤ ਵਾਸਤੇ ਵਾਸਤੇ ਰਹਿਣ ਦਾ ਵੀ ਬਹੁਤ ਵਧੀਆ ਪ੍ਰਬੰਧ ਆ। ਸੋ ਜਿਹੜੇ ਵੀ ਦਰਸ਼ਨ ਕਰਨ ਆਉਂਦੇ ਨੇ, ਮਨਮਾੜ ਵੀ ਜ਼ਰੂਰ ਰੁਕਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਸੰਗਤਾਂ ਨੂੰ ਇਹੋ ਹੀ ਬੇਨਤੀ ਆ ਵੀ ਜਿੱਦਾਂ ਹੁਣ ਆਪਾਂ ਸਿੱਧਾ ਹਜ਼ੂਰ ਸਾਹਿਬ ਚੱਲ ਜਾਂਦੇ ਆ, ਸੋ ਇੱਥੇ ਸੰਗਤਾਂ ਨੂੰ ਬਹੁਤ ਘੱਟ ਪਤਾ ਹੈ ਗੁਰਦੁਆਰੇ ਦਾ। ਕਈ ਸੰਗਤਾਂ ਆਉਂਦੀਆਂ ਵਾ ਤੇ ਕਈ ਘੱਟ ਆਉਂਦੀਆਂ ਵਾ। ਸੋ ਅਸੀਂ ਮੈਂ ਵੀ ਫਸਟ ਟਾਈਮ ਆਇਆ, ਪਹਿਲੀ ਵਾਰ ਮੇਰੀ ਇਹ ਜਰਨੀ ਹੁੰਦੀ ਆ, ਯਾਤਰਾ ਹੁੰਦੀ ਆ। ਸੋ ਬਹੁਤ ਵਧੀਆ ਲੱਗਾ ਤੇ ਨਵੀਆਂ ਇਮਾਰਤਾਂ ਬਣਦੀਆਂ ਤੇ ਪੁਰਾਣੀਆਂ ਇਮਾਰਤਾਂ ਢਾਹ ਕੇ ਨਵੇਂ ਪ੍ਰਬੰਧ ਕੀਤਾ ਜਾਏਗਾ। ਤੁਸੀਂ ਵੇਖਿਆ ਹੋਣਾ ਵੀਡੀਓ 'ਚ ਪਿਛਲੀ 'ਚ। ਸੋ ਹੁਣ ਆਪਾਂ ਨਵੀਂ ਜਗ੍ਹਾ ਚੱਲੇ ਆ, ਇੱਥੇ ਵੀ ਮੇਰੇ ਫਸਟ ਟਾਈਮ ਹੋਊਗਾ ਔਰੰਗਾਬਾਦ। ਸੋ ਵੇਖਦੇ ਕਿੱਦਾਂ ਦਾ ਰਹਿੰਦਾ ਜਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਮਨਮਾੜ ਰੁਕੇ ਸੀ ਆ ਕੇ ਗੁਰੂ ਤੇ ਗੁਰੂ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਤੇ, ਤੇ ਆ ਕੇ ਅਸੀਂ ਇੱਥੇ ਵਧੀਆ ਆਨੰਦ ਆਇਆ, ਗੱਫਾ ਪਾਣੀ ਛਕਿਆ ਆ ਕੇ ਤੇ ਦਰਸ਼ਨ ਦਰਸ਼ਨ ਮੇਲੇ ਕੀਤੇ ਮਹਾਰਾਜ ਦੇ ਸਾਰੇ ਪਾਸੇ, ਤੇ ਨਵੀਆਂ ਇਮਾਰਤਾਂ ਜਿਹੜੀਆਂ ਤਿਆਰ ਹੋਣਗੀਆਂ ਨੇ ਤੇ ਬਿਲਡਿੰਗ ਦੀ ਉਸਾਰੀ ਚੱਲਣ ਡਈ ਆ ਤੇ ਹੁਣ ਅੱਗੇ ਜਿਹੜੀ ਇਹ ਸੰਗਤ ਦਾ ਰਹਿਣ ਵਾਸਤੇ ਪ੍ਰਬੰਧ ਵਾਸਤੇ ਉਹ ਵੀ ਕਹਿੰਦੇ ਵੀ ਸ਼ੁਰੂ ਕਰ ਦੇਣਾ ਵਾ ਥੋੜ੍ਹੇ ਚਿਰਾਂ ਤੱਕ।
ਪਹਿਲੀ ਵਾਰੀ ਆਇਓ? ਪਹਿਲੀ ਵਾਰੀ
ਇੱਥੇ ਪਹਿਲੀ ਵਾਰੀ ਆਏ ਆ ਜੀ। ਜਦੋਂ ਪਿਛਲੀ ਵਾਰੀ ਆਏ ਹਜ਼ੂਰ ਸਾਹਿਬ ਸਿੱਧੇ ਚੱਲ ਗਏ ਸੀ, ਇੱਥੇ ਰੁਕੇ ਨਹੀਂ ਸੀ, ਪਰ ਇਸ ਸਾਲ ਅਸੀਂ ਇੱਥੇ ਰੁਕੇ ਆ ਤੇ ਇਹ ਸਥਾਨ ਬਹੁਤ ਸੋਹਣਾ ਵਾ। ਸਾਰੀ ਸੰਗਤ ਨੂੰ ਇਹੀ ਬੇਨਤੀ ਵੀ ਜ਼ਰੂਰ ਆ ਕੇ ਇੱਥੇ ਦਰਸ਼ਨ ਕਰਕੇ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤਾਂ ਸਾਧ ਸੰਗਤ ਜੀ ਤੁਹਾਨੂੰ ਪਤਾ ਹੀ ਆ, ਆਈ ਹੁਣ ਮਨਮਾੜ ਪਹੁੰਚੇ ਆ। ਇੱਥੇ ਗੁਪਤਸਰ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਹੁਣੇ ਹਟੇ ਆ ਤੇ ਹੁਣ ਅੱਗੇ ਅਸੀਂ ਰੰਗ ਔਰੰਗਾਬਾਦ ਨੂੰ ਤ- ਚਾਲੇ ਪਾਏ ਨਾ ਤੇ ਹੁਣ ਅੱਗੇ ਐਕਸਾਈਟਮੈਂਟ ਮਨ 'ਚ ਹੁੰਦੀ ਆ ਕਿ ਅੱਗੇ ਜਾਵਾਂਗੇ, ਅੱਗੇ ਹੋਰ ਚੀਜ਼ ਐਕਸਪਲੋਰ ਕਰਾਂਗੇ। ਇੱਥੇ ਵੀ ਇਤਿਹਾਸ ਪਤਾ ਲੱਗਾ ਆ, ਇੱਥੇ ਵੀ ਐਕਸਪਲੋਰ ਕਰਕੇ, ਨਵੀਂ ਨਵੀਂ ਚੀਜ਼ਾਂ ਐਕਸਪਲੋਰ ਕਰਕੇ ਮਨ ਨੂੰ ਬੜਾ ਵਧੀਆ ਲੱਗਦਾ ਕਿ ਇੱਦਾਂ ਇਤਿਹਾਸ, ਇੱਦਾਂ ਇਤਿਹਾਸ। ਪਿਛਲੀ ਵੀਡੀਓ 'ਚ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਅਸੀਂ ਜਿੱਧਰ ਇੱਧਰ ਆਏ ਆ ਤਾਂ ਅਸੀਂ ਤੁਹਾਨੂੰ ਸਾਰੀ ਡਿਟੇਲ ਅਸੀਂ ਦੱਸ ਰਹੇ ਹਾਂ ਤੇ ਹੁਣ ਅੱਗੇ ਵੀ ਜਾਂਦੇ ਰਹੇ ਨੇ, ਤੁਹਾਨੂੰ ਸਾਰੀ ਡਿਟੇਲ ਦੱਸਦੇ ਰਹਾਂਗੇ TUNG TRAVELS ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਬਾਹਰ ਆਏ ਹੁਣ ਤੇ ਬਾਹਰ ਇੱਕ ਬੰਦੇ ਦੀ ਇੰਟਰਵਿਊ ਲੈਣੀ ਆ, ਇਹ ਅੰਦਰ ਇੰਟਰਵਿਊ ਨਹੀਂ ਦੇ ਸਕਣ ਡਿਆ। ਇਸ ਪਾਸੇ ਆ, ਇਸ ਪਾਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮਨਮਾੜ ਰੁਕੇ ਹਾਂ। ਮਨਮਾੜ ਰੁਕ ਕੇ ਬਹੁਤ ਵਧੀਆ ਲੱਗਿਆ। ਮੈਂ ਤੇ ਪਹਿਲੀ ਵਾਰੀ ਆਇਆ ਸੀ ਦਰਸ਼ਨ ਕਰਨ। ਉਹ ਉਹਦਾ ਪਿਛਲੇ ਸਾਲ ਵੀ ਆਪਾਂ ਆਏ, ਪਰ ਪਿਛਲੇ ਸਾਲ ਆਪਾਂ ਸਿੱਧਾ ਔਰੰਗਾਬਾਦ ਜਾ ਕੇ ਰੁਕੇ ਸੀ। ਇਸ ਵਾਰ ਫਿਰ ਆਪਾਂ ਮਨਮਾੜ ਰੁਕੇ, ਹੁਣ ਆਪਾਂ ਔਰੰਗਾਬਾਦ ਚੱਲੇ ਹਾਂ। ਤੁਸੀਂ ਪਿਛਲੀ ਵੀਡੀਓ ਵੀ ਦੇਖਿਓ, ਤੁਹਾਨੂੰ ਪ- ਪਤਾ ਲੱਗੂ ਆਪਾਂ ਕੀ ਕੀ ਕੀਤਾ। ਨੈਕਸਟ ਵੀਡੀਓ ਵੀ ਦੇਖਿਓ ਜ਼ਰੂਰ। Thank you.
ਇਹ ਅਕਾਲ ਪੁਰਖ ਜੀ, ਉਹ ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਤੇ ਸਭਨਾਂ ਦਾ ਅੱਜ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਨਮਾੜ ਤੋਂ ਚਾਲੂ ਹੋ ਗਏ ਹਾਂ ਜੀ। ਚੱਲ ਪਈ ਜੀ ਟ੍ਰੇਨ। ਦੇਖੋ ਉੱਪਰ ਵੀ ਬੱਦਲ ਬਹੁਤ ਜ਼ਿਆਦਾ ਮਾਹੌਲ ਆ ਬੱਦਲ ਦਾ, ਤੇ ਸੂਰਜ ਦੀ ਤਪਸ਼ ਬਿਲਕੁਲ ਨਹੀਂ ਹੈਗੀ ਇੱਥੇ। ਤੇ ਜੂਨ ਮਹੀਨਾ ਬਹੁਤ ਵਧੀਆ ਮੌਸਮ ਆ ਇੱਥੇ ਹਜ਼ੂਰ ਸਾਹਿਬ ਲਈ ਜਾਣ ਦਾ। ਤੇ ਇਹ ਜਾਏਗੀ ਧਰਮਾਬਾਦ ਤੱਕ, ਤੇ ਧਰਮਾਬਾਦ ਪੈਂਦਾ ਵਾ ਸ਼ਾਇਦ ਮੁੰਬਈ ਦੇ ਲਾਗੇ। ਤੇ ਇੱਥੋਂ ਤਕਰੀਬਨ ਮਨਮਾੜ ਤੋਂ ਚੱਲਦੀ ਆ ਤਿੰਨ ਵਜੇ ਦੁਪਹਿਰੇ, ਤੇ ਰਾਤ ਨੂੰ ਬਾਰਾਂ ਵੱਜ ਕੇ ਤੇ ਦਸ ਮਿੰਟ ਤੇ ਪਹੁੰਚਦੀ ਆ ਧਰਮਾਬਾਦ। ਤੇ ਧਰਮਾਬਾਦ ਦਾ ਟੋਟਲ ਇੱਥੋਂ ਡਿਸਟੈਂਸ ਹੈਗਾ ਵਾ ਚਾਰ ਸੌ ਤੇ ਬਾਈ ਕਿਲੋਮੀਟਰ। ਇਹਦਾ ਨੰਬਰ ਹੈਗਾ ਸਤਾਰਾਂ ਛੇ ਸੌ ਤੇ ਸਤਾਸੀ ਟ੍ਰੇਨ ਨੰਬਰ। ਤੇ ਅਸੀਂ ਇੱਥੋਂ ਤਕਰੀਬਨ ਔਰੰਗਾਬਾਦ ਤੱਕ ਜਾਣਾ ਵਾ, ਤਿੰਨ ਕੁ ਸਟੇਸ਼ਨ ਰਸਤੇ 'ਚ ਆਉਣੇ ਆ, ਤੇ ਅਸੀਂ ਅਸੀਂ ਪਹੁੰਚਣਾ ਵਾ ਤਕਰੀਬਨ ਇੱਕ ਸੌ ਚੌਦਾਂ ਕਿਲੋਮੀਟਰ ਦਾ ਸਫ਼ਰ ਜਿਹੜਾ ਵਾ ਉਹ ਅਸੀਂ ਇਸ ਟ੍ਰੇਨ ਦੇ ਵਿੱਚ ਕਰਨਾ ਵਾ। ਤੇ ਇਹ ਟ੍ਰੇਨ ਦਾ ਨੰਬਰ ਹੈਗਾ ਜੀ ਸੋਲਾਂ ਸੱਤ ਸਤਾਰਾਂ ਸੱਤ ਸਤਾਰਾਂ ਛੇ ਸਤਾਸੀ, ਸੌਰੀ ਸਤਾਰਾਂ ਛੇ ਸਤਾਸੀ। ਤੇ ਜਿਹੜੀ ਸੋਲਾਂ ਸੱਤ ਸਤਾਸੀ ਤੇ ਉਹ ਟ੍ਰੇਨ ਆ ਜਿਹੜੀ ਮਦੁਰਾਈ ਤੋਂ ਪਠਾਨਕੋਟ ਤੱਕ ਅਸੀਂ ਆਏ ਸੀਗੇ। ਇਸ ਟ੍ਰੇਨ ਦਾ ਨੰਬਰ ਹੈਗਾ ਵਾ ਜਿਹੜਾ ਤੁਹਾਨੂੰ ਦੱਸਿਆ। ਤੇ ਇਹ ਟ੍ਰੇਨ ਜਿਹੜੀ ਆ ਮਨਮਾੜ ਨੂੰ ਹੁਣ ਛੱਡ ਛੱਡ ਚੁੱਕੀ ਆ, ਬਾਹਰ ਨਿਕਲ ਚੁੱਕੇ ਅਸੀਂ। ਤੇ ਤਕਰੀਬਨ ਸਭ ਤੋਂ ਪਿੱਛੇ ਡੱਬੇ 'ਚ ਅਸੀਂ ਚੜ੍ਹੇ ਆ। ਪਿੱਛੋਂ ਸਿਰਫ ਇੱਕ ਡੱਬਾ ਵਾ, ਜਨਰਲ ਡੱਬਾ ਬਿਲਕੁਲ ਖਾਲੀ ਆ, ਤੁਹਾਨੂੰ ਦਿਖਾ ਦਿੱਤਾ ਅੱਗੇ। ਇੱਥੋਂ ਖਾਲੀ ਚੱਲਦੀ ਆ ਟ੍ਰੇਨ।
ਲਓ ਜੀ, ਆ ਗਏ ਬਾਹਰ ਤੇ ਹੁਣ ਇੱਥੋਂ ਰਾਹ ਦੀ ਜਰਨੀ ਜਿਹੜੀ ਆ ਉਹ ਤੁਹਾਨੂੰ ਮੈਂ ਦਿਖਾਉਂਦਾ ਵਾ। ਇਹ ਸੀਗਾ ਸਾਰਾ ਮਨਮਾੜ, ਤੇ ਮਨਮਾੜ ਪਿਛਲੀ ਵੀਡੀਓ 'ਚ ਤੁਸੀਂ ਦੇਖ ਲਿਓ। ਇਸ ਪਾਸੇ ਸੀਗਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਇੱਥੋਂ ਬਿਲਕੁਲ ਨਜ਼ਦੀਕ ਆ, ਤੁਸੀਂ ਇੱਥੇ ਵੀ ਰੁਕ ਕੇ ਜਾ ਸਕਦੇ ਹੋ। ਉੱਤੋਂ ਦੀ ਆ ਗਿਆ ਫਲਾਈਓਵਰ। ਲਓ ਜੀ, ਇੱਥੋਂ ਪੈਂਦੜੀ ਕਰਵ, ਇੱਥੋਂ ਤੁਹਾਨੂੰ ਥੰਮਸ ਅਪ ਵਾਲੀ ਪਹਾੜੀ ਵੀ ਜਿਹੜੀ ਆ ਉਹ ਦਿਖਾਉਂਦੇ ਆ ਤੁਹਾਨੂੰ। ਇਹ ਕਰਵ ਲੈ ਰਹੀ ਹੈ, ਇੱਥੋਂ ਦੂਸਰੀ ਲਾਈਨ ਤੇ ਚੜ ਰਹੀ ਆ, ਤੇ ਜਿਹੜੀ ਉਹ ਵਾਲੀ ਟ੍ਰੇਨ ਆ ਉਹ ਖਲੋ ਗਈ ਸੀਗੀ। ਇਹ ਦੂਸਰੀ ਲਾਈਨ ਤੇ ਜਿਹੜੀ ਟ੍ਰੇਨ ਆ ਇਹ ਚੜ ਰਹੀ ਆ। ਕਿਆ ਸੋਹਣੇ ਕਰਵ ਨੇ ਬਾਈ। ਉੱਪਰ ਮੌਸਮ ਵੀ ਤੁਸੀਂ ਦੇਖ ਲਓ ਵੀ ਮੌਸਮ ਵੀ ਬੱਦਲਵਾਈ ਆ ਪੂਰੀ ਤੇ ਠੰਡਾ ਮੌਸਮ, ਤੇ ਹਵਾ ਜਿਹੜੀ ਆ ਨਾ, ਹਵਾ ਬਿਲਕੁਲ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ। ਤੇ ਜੇ ਉਸ ਤਰ੍ਹਾਂ ਮਾਈਕ ਤੋਂ ਬਗੈਰ ਵੀਡੀਓ ਬਣਾਈ ਹੋਵੇ ਤੇ ਫਿਰ ਹਵਾ ਦੀ ਆਵਾਜ਼ ਜ਼ਿਆਦਾ ਆਵੇ। ਤੇ ਇਸ ਪਾਸੇ ਤੁਸੀਂ ਦੇਖ ਲਓ ਥੰਮਸ ਅਪ ਵਾਲੀ ਪਹਾੜੀ, ਇਹਦੇ ਬਿਲਕੁਲ ਲਾਗੋਂ ਦੀ ਵੀ ਜਾਵਾਂਗੇ ਹਲੇ, ਤੇ ਘੁੰਮ ਰਹੀ ਆ। ਉਹ ਦੂਰ ਦੇਖ ਲਓ ਤੁਸੀਂ ਥੰਮਸ ਅਪ ਵਾਲੀ ਪਹਾੜੀ ਇਹ ਆ ਗਈ। ਤੇ ਇੱਕ ਕਰਵ ਲੈ ਰਹੀ ਹੈ, ਮੁੜ ਰਹੀ ਹੈ ਦੇਖੋ। ਇੱਕ ਜਿਹੜਾ ਸਭ ਤੋਂ ਵਧੀਆ ਕਰਵ ਆ ਉਹ ਤਕਰੀਬਨ ਗਵਾਲੀਅਰ ਦੇ ਲਾਗੇ ਜਿਹੜਾ ਜਿਹੜਾ ਕਰਵ ਆ ਨਾ, ਉਹ ਤਕਰੀਬਨ ਕਹਿੰਦੇ ਨੇ ਕਿ ਅੱਠ ਤੋਂ ਨੌਂ ਕਿਲੋਮੀਟਰ ਦਾ ਕਰਵ ਆ ਉਹ। ਅਗਲੇ ਪੰਜ ਤੋਂ ਦਸ ਮਿੰਟ ਦੇ ਵਿੱਚ ਟ੍ਰੇਨ ਉਹ ਮੁੜਦੀ ਰਹਿੰਦੀ ਹੈ, ਇੰਨਾ ਲੰਬਾ ਕਰਵ ਆ ਉਹ। ਉਹ ਪਿਛਲੀ ਜਿਹੜੀ ਵੀਡੀਓ ਅੰਮ੍ਰਿਤਸਰ ਤੋਂ ਮਨਮਾੜ ਤੱਕ, ਉਸ ਵੀਡੀਓ 'ਚ ਮੈਂ ਦਿਖਾਇਆ ਹੋਇਆ ਉਹ ਕਵਰ, ਉਹ ਕਰਵ। ਤੇ ਹਰਿਆਲੀ ਵੀ ਬਹੁਤ ਵਧੀਆ ਸੀਗੀ। ਮੌਸਮ ਕੋਈ ਇੰਨਾ ਸਾਫ਼ ਨਹੀਂ ਆ। ਤੇ ਆ ਆ ਗਈ ਆ ਥੰਮਸ ਅਪ ਵਾਲੀ ਪਹਾੜੀ, ਤੇ ਬਿਲਕੁਲ ਨਜ਼ਦੀਕ ਦੇ ਲੰਘ ਰਹੇ ਹੁਣ ਅਸੀਂ। ਬਹੁਤ ਸੋਹਣਾ ਵਿਊ ਆ, ਲੇਕਿਨ ਅੱਜ ਬੱਦਲਵਾਈ ਹੋਣ ਕਰਕੇ ਇੰਨਾ ਵਿਊ ਸਾਫ਼ ਨਹੀਂ ਆ ਰਿਹਾ। ਪਹਿਲੇ ਬਾਰਿਸ਼ ਹੋ ਰਹੀ ਸੀ ਥੋੜ੍ਹੀ ਥੋੜ੍ਹੀ, ਉਸ ਕਰਕੇ ਮੌਸਮ ਸਾਫ਼ ਨਹੀਂ ਹੈ। ਕਿਆ ਖੂਬਸੂਰਤ ਨਜ਼ਾਰੇ ਨੇ ਇਸ ਮਹੀਨੇ ਦੇ ਵਿੱਚ, ਜੂਨ ਮਹੀਨੇ 'ਚ ਬਹੁਤ ਖੂਬਸੂਰਤ ਨਜ਼ਾਰੇ ਨੇ ਤੇ ਹਰਿਆਲੀ ਬਹੁਤ ਜ਼ਿਆਦਾ ਵਾ ਤੇ ਬਾਰਿਸ਼ਾਂ ਦਾ ਮੌਸਮ ਹੁੰਦਾ ਵਾ ਤੇ ਟ੍ਰੇਨ ਜਿਹੜੀ ਆਪਣੀ ਰਫ਼ਤਾਰ ਫੜ ਚੁੱਕੀ ਆ ਹੁਣ। ਤੇ ਕਰਵ ਵੀ ਲੈ ਰਹੀ ਹੈ, ਕਿੰਨਾ ਸੋਹਣਾ ਕਰਵ ਆ। ਛੋਟੇ ਛੋਟੇ ਪਹਾੜ ਨੇ, ਪਹਾੜਾਂ ਦੇ ਵਿੱਚੋਂ ਦੀ ਜਿੱਦਾਂ ਕਰਵ ਲੈ ਰਹੀ ਹੈ ਟ੍ਰੇਨ।
ਬਹੁਤ ਖੂਬਸੂਰਤ ਨਜ਼ਾਰੇ ਨੇ ਇੰਨੇ ਕੁ ਏਰੀਏ ਦੇ ਵਿੱਚ, ਕਾਫੀ ਖੂਬਸੂਰਤ ਨਜ਼ਾਰੇ ਆਉਂਦੇ ਆ। ਤੇ ਸਾਹਮਣੇ ਥੰਬਸ ਅਪ ਵਾਲੀ ਪਹਾੜੀ ਤੁਸੀਂ ਦੇਖ ਸਕਦੇ ਹੋ। ਇਹ ਆ ਗਈ ਹੁਣ ਲਾਗੇ ਥੰਬਸ ਅਪ ਵਾਲੀ ਪਹਾੜੀ, ਬਿਲਕੁਲ ਨਜ਼ਦੀਕ ਆ। ਇਹ ਜਿਹੜਾ ਤੁਸੀਂ ਪਹਾੜ ਦੇਖ ਰਹੇ ਹੋ ਨਾ, ਇਹਦੇ ਉੱਪਰ ਦੇਖੋ, ਬਿਲਕੁਲ ਉੱਪਰ ਦੇਖੋ, ਐਸ ਨੁੱਕਰ 'ਚ ਖੱਬੇ ਪਾਸੇ ਨੁੱਕਰ ਦੇ ਵਿੱਚ ਵੇਖੋ ਤੁਸੀਂ ਆਪਣੇ ਖੱਬੇ ਪਾਸੇ ਉੱਪਰ ਕਿਲ੍ਹਾ ਬਣਿਆ ਹੋਇਆ ਵਾ। ਇਹਨਾਂ ਪਹਾੜਾਂ ਦੇ ਉੱਪਰ ਪੁਰਾਣੇ ਕਿਲ੍ਹੇ ਜਿਹੜੇ ਆ ਉਹ ਬਣੇ ਹੋਏ ਸੀਗੇ। ਬੜੇ ਸੋਹਣੇ ਪਹਾੜ ਨੇ, ਪੱਕੇ ਪਹਾੜ ਨੇ। ਇਹ ਸਟੇਸ਼ਨ ਤੇ ਕੰਮ ਚੱਲ ਰਿਹਾ ਵਾ, ਕਾਫੀ ਦੇਰ ਤੋਂ ਇੱਥੇ ਖੜੀ ਆ ਟ੍ਰੇਨ, ਤਕਰੀਬਨ ਵੀਹ ਪੱਚੀ ਮਿੰਟ ਤੋਂ। ਤੇ ਦੋ ਟ੍ਰੇਨਾਂ ਜਿਹੜੀਆਂ ਨੇ ਉਹ ਅੱਗੋਂ ਦਿੱਤੀ ਆ ਕ੍ਰੋਸਿੰਗ, ਕਿਉਂਕਿ ਸਿੰਗਲ ਲਾਈਨ ਆ ਨਾ ਇਹ, ਡਬਲ ਲਾਈਨ ਡਬਲ ਲਾਈਨ ਹੋਵੇ ਤੇ ਫਿਰ ਕ੍ਰੋਸਿੰਗ ਨਹੀਂ ਦੇਣੀ ਪੈਂਦੀ। ਦੋਵਾਂ ਟ੍ਰੇਨਾਂ ਨੂੰ ਕ੍ਰੋਸ ਦਿੱਤਾ ਇੱਥੋਂ ਸਿੰਗਲ ਲਾਈਨ ਕਰਕੇ। ਇਹ ਛੋਟਾ ਜਿਹਾ ਸਟੇਸ਼ਨ, ਹਾਲੇ ਤਕਰੀਬਨ ਪੱਚੀ ਕਿਲੋਮੀਟਰ ਸਫ਼ਰ ਕੀਤਾ ਸਾਰਾ। ਲਓ ਜੀ, ਛੱਡਤੀ ਆ ਟ੍ਰੇਨ ਇੱਥੇ ਤੇ ਇਹ ਧਰਮਾਬਾਦ ਨੂੰ ਜਾ ਰਹੀ ਆ ਟ੍ਰੇਨ। ਬਹੁਤ ਰਸ਼ ਸੀਗਾ ਇੱਥੇ ਔਰੰਗਾਬਾਦ, ਬਹੁਤ ਮੁਸ਼ਕਲ ਨਾਲ ਉਤਰੇ ਆ ਥੱਲੇ। ਤੇ ਹੁਣ ਅਸੀਂ ਬਾਹਰ ਨਿਕਲਦੇ ਆ ਤੇ ਇੱਥੋਂ ਚੱਲਦੇ ਆ ਆਪਣੇ ਟਿਕਾਣੇ ਵੱਲ। ਲਓ ਜੀ, ਦੋ ਆਟੋ ਕਰ ਲਏ ਨੇ, ਇੱਕ ਆਟੋ ਸਾਡਾ ਚੱਲ ਗਿਆ ਤੇ ਇੱਕ ਆਟੋ ਸਾਡਾ ਇੱਧਰ ਆ। ਤੇ ਦੋ ਆਟੋ ਕੀਤੇ ਅਸੀਂ ਹੁਣ ਸਟੇਸ਼ਨ ਤੋਂ ਤੇ ਇੱਕ ਨਿਕਲ ਗਿਆ ਸਾਡਾ। ਚਲੋ, ਉਹ ਜਾਂਦੀਆਂ ਗੱਡੀਆਂ ਸਾਡੀਆਂ ਔਰੰਗਾਬਾਦ ਦੀਆਂ ਸੜਕਾਂ ਤੇ, ਔਰੰਗਾਬਾਦ ਦੀਆਂ ਸੜਕਾਂ ਤੇ ਘੁੰਮਣ ਡੀਆਂ ਸਾਡੀ ਸੰਗਤ ਹੋਈ। ਨੌਜਵਾਨ ਬਹੁਤ ਖੁਸ਼ ਨੇ ਔਰ ਸਾਡੀਆਂ ਆਹ ਸੰਗਤਾਂ ਬੈਠੀਆਂ ਵਿੱਚ। ਸੜਕਾਂ ਬਹੁਤ ਸੋਹਣੀਆਂ ਔਰੰਗਾਬਾਦ ਦੀਆਂ, ਪਿਛਲੇ ਸਾਲ ਵੀ ਦੇਖਿਆ ਸੀ ਤੇ ਘੁੰਮੇ ਸੀ, ਵਧੀਆ ਨੇ ਸੜਕਾਂ। ਹੁਣ ਗੁਰਦੁਆਰਾ ਸਾਹਿਬ ਪਹੁੰਚ ਕੇ ਤੇ ਇਸ ਵੀਡੀਓ the and ਕਰਾਂਗੇ। ਲਓ ਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ। ਤੇ ਅੱਜ ਦੀ ਵੀਡੀਓ ਜਿਹੜੀ ਆ, ਅੱਜ ਦੀ ਵੀਡੀਓ ਜਿਹੜੀ ਇੱਥੇ ਹੀ ਖਤਮ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਔਰੰਗਾਬਾਦ ਦੀਆਂ ਸੜਕਾਂ ਤੇ ਘੁੰਮਾਂਗੇ ਤੇ ਔਰੰਗਾਬਾਦ ਦੀਆਂ ਸੜਕਾਂ ਤੇ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।